Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਚਾਰ ਪੰਜ ਮਸਲੇ ਆਪਾਂ ਤੁਹਾਡੇ ਨਾਲ ਸਾਂਝੇ ਕਰਨੇ ਆ। ਸਭ ਤੋਂ ਪਹਿਲਾਂ ਮਾਰਕ ਕਾਰਨੀ ਉਹਨਾਂ ਬਾਰੇ ਗੱਲਬਾਤ ਕਰਨੀ। ਮਾਰਕ ਕਾਰਨੀ ਆਨਲਾਈਨ ਨਿਊਜ਼ ਐਕਟ ਨੂੰ ਬਦਲ ਸਕਦੇ, ਉਹਨਾਂ ਨੇ ਥੋੜ੍ਹੀ ਜਿਹੀ ਗੱਲਬਾਤ ਕੀਤੀ ਹੈ। ਇਹ ਆਨਲਾਈਨ ਨਿਊਜ਼ ਐਕਟ ਕੀ ਹੈ ਜਾਂ ਕੀ ਕਰਨਗੇ, ਇਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਮਾਰਕ ਕਾਰਨੀ ਦੇ 100 ਦਿਨ ਪੂਰੇ ਹੋ ਗਏ ਆ ਆਪਣੇ ਪ੍ਰਧਾਨ ਮੰਤਰੀ ਦੇ, 100 ਦਿਨ ਦੇ ਵਿੱਚ ਕੀ ਕੀਤਾ, ਕੀ ਨਹੀਂ ਕੀਤਾ, ਇਹਦੇ ਬਾਰੇ ਚਰਚਾ ਕਰਾਂਗੇ। ਕੈਨੇਡਾ ਦੇ ਵਿੱਚ ਸਾਲਮੋਨੈਲਾ ਆਊਟਬ੍ਰੇਕ ਹੋਈ ਆ ਪਿਸਟੈਚੀਓ ਜਿਹੜੇ ਆ ਪਿਸਤੇ, ਉਹਨਾਂ ਦੇ ਵਿੱਚੋਂ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੀਜਾ, ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਇੱਕ ਬੱਚੇ ਦੀ ਬੁਲਿੰਗ ਦਾ ਮਾਮਲਾ, ਟਿਕਟੌਕ ਦੇ ਉੱਤੇ ਵੀਡੀਓ ਬਹੁਤ ਵਾਇਰਲ ਹੋਈ ਹੈ ਤੇ ਮਾਮਲਾ ਕਾਫੀ ਗੰਭੀਰ ਬਣਿਆ। ਇੱਕ ਬੀਸੀ ਦੇ ਵਿੱਚ ਸੀਨੀਅਰ ਕੇਅਰਿੰਗ ਫੰਡਿੰਗ ਦਾ ਮਾਮਲਾ, ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਮਾਰਕ ਕਾਰਨੀ ਬਾਰੇ। ਮਾਰਕ ਕਾਰਨੀ ਜਿਹੜੇ ਨੇ, ਜਾਂ ਤਾਂ ਉਹ ਆਨਲਾਈਨ ਨਿਊਜ਼ ਐਕਟ ਨੂੰ ਕੈਂਸਲ ਕਰ ਸਕਦੇ ਆ ਤੇ ਜਾਂ ਉਹਨੂੰ ਬਦਲ ਸਕਦੇ ਆ। ਜਿਹੜੀਆਂ ਲੋਕਲ ਨਿਊਜ਼ ਆ, ਉਹ ਚਾਹੁੰਦੇ ਆ ਕਿ ਉਹ ਜ਼ਿਆਦਾ ਕੁਇਕਲੀ ਸਪਰੈਡ ਹੋਣ, ਜ਼ਿਆਦਾ ਜਲਦੀ ਤੱਕ ਜਿਹੜਾ ਅੱਗੇ ਤੱਕ ਜਾਵੇ। ਸੋ ਇਹ ਉਹਨਾਂ ਨੇ ਇੱਕ ਵੱਡੀ ਅਨਾਉਂਸਮੈਂਟ ਕੀਤੀ ਹੈ, ਜਿਹੜਾ ਬਹੁਤ ਵੱਡਾ ਮਾਮਲਾ ਆ। ਬਿੱਲ C18 ਆ ਇੱਕ, ਸ਼ਾਇਦ ਤੁਹਾਨੂੰ ਯਾਦ ਹੋਵੇ, ਆਨਲਾਈਨ ਨਿਊਜ਼ ਐਕਟ ਇਹਨੂੰ ਕਹਿੰਦੇ ਆ। ਬਿੱਲ C18, ਜਿਹਨੂੰ ਆਨਲਾਈਨ ਨਿਊਜ਼ ਐਕਟ ਵੀ ਕਿਹਾ ਜਾਂਦਾ, ਇੱਕ ਕੈਨੇਡੀਅਨ ਲਾ ਆ ਜਿਹੜਾ ਜਿੰਨੀਆਂ ਟੈਕ ਕੰਪਨੀਆਂ ਜਿਵੇਂ ਫੇਸਬੁੱਕ, ਵਟਸ ਆਹ ਮੈਟਾ ਤੇ ਹੋਰ ਗੂਗਲ ਆ, ਇਹਨਾਂ ਨੂੰ ਇਹ ਕਹਿੰਦੇ ਆ ਕਿ ਤੁਸੀਂ ਕੈਨੇਡਾ ਦੀਆਂ ਨਿਊਜ਼ ਏਜੰਸੀ ਨੂੰ ਪੈਸੇ ਦਿਓ ਜਾਂ ਜਿਹੜੇ ਪਬਲਿਸ਼ਰ ਹੈਗੇ ਆ, ਤੁਸੀਂ ਉਹ ਜਿਹੜਾ ਨਿਊਜ਼ ਦਾ ਕੰਟੈਂਟ ਆਨਲਾਈਨ ਪਾਉਨੇ ਆ ਤਾਂ ਉਹਦੇ ਪੈਸੇ ਦਿਓ ਕੈਨੇਡਾ ਦੀਆਂ ਨਿਊਜ਼ ਏਜੰਸੀਜ਼ ਨੂੰ। ਪਰਪਸ ਕੀ ਸੀ? ਗੋਲ ਇਹ ਸੀ ਕਿ ਕੈਨੇਡੀਅਨ ਨਿਊਜ਼ ਆਰਗੇਨਾਈਜੇਸ਼ਨ ਜਿਹੜੀ ਆ, ਵੱਡੀਆਂ ਟੈਕ ਕੰਪਨੀਆਂ ਦੇ ਪਲੇਟਫਾਰਮ ਤੋਂ ਪੈਸਾ ਕਮਾਵੇ ਜਾਂ ਜਿਹੜੇ ਉਹਨਾਂ ਦਾ ਕੰਟੈਂਟ ਸ਼ੇਅਰ ਕਰਦੇ ਆ ਪਰ ਪੇ ਨਹੀਂ ਕਰਦੇ। ਮਤਲਬ ਕੀ ਆ, ਹੁਣ ਇੱਕ ਮੰਨ ਲਓ ਚੈਨਲ ਆ, ਉਹ ਚੈਨਲ ਕਿਸੇ ਦੀ ਖਬਰ ਬਣਾਉਂਦਾ ਆ, ਖਬਰ ਬਣਾ ਕੇ ਉਹ ਲੈ ਕੇ ਆਉਂਦਾ, ਉਹਨਾਂ ਨੇ ਪੱਤਰਕਾਰ, ਉਹਨਾਂ ਦਾ ਹੋਸਟ ਆ, ਉਹਨਾਂ ਦਾ ਸਾਰਾ ਕੁਛ ਆ, ਕੈਮਰੇ ਆ ਜਾਂ ਹੋਰ ਸਾਰਾ ਕੁਛ, ਜਾਂ ਈਵਨ ਲਿਖ ਕੇ ਪ੍ਰਿੰਟ ਮੀਡੀਆ ਕੁਛ ਵੀ ਆ, ਉਹ ਕਿਤੇ ਖਬਰ ਲੈ ਕੇ ਆਉਂਦੇ ਆ, ਉਹ ਖਬਰ ਬਣਾਉਂਦੇ ਆ। ਉਹ ਖਬਰ ਜਦੋਂ ਬਣਦੀ ਆ, ਉਹ ਖਬਰ ਬਾਅਦ ਦੇ ਵਿੱਚ ਫੇਸਬੁੱਕ ਦੇ ਉੱਤੇ ਪੈਂਦੀ ਆ ਜਾਂ ਇੰਸਟਾਗ੍ਰਾਮ ਜਾਂ ਜਿਹੜੇ ਵੀ ਇਹ ਹੈਗੇ ਆ ਪਲੇਟਫਾਰਮ, ਗੂਗਲ ਦੇ ਉੱਤੇ ਪੈਂਦੀ ਆ। ਹੁਣ ਹੁੰਦਾ ਕੀ ਆ, ਉਹ ਖਬਰ ਫੈਲਦੀ ਆ। ਦੋਵਾਂ ਦਾ ਫਾਇਦਾ ਹੈ ਇਹਦੇ ਵਿੱਚ। ਜਿਹੜੇ ਪੱਤਰਕਾਰ ਜਾਂ ਜਿਹੜੀ ਉਹਨੇ ਕੰਪਨੀ ਨੇ, ਜਿਹੜੀ ਏਜੰਸੀ ਨੇ ਖਬਰ ਬਣਾਈ ਆ, ਉਹਦਾ ਫਾਇਦਾ ਤਾਂ ਇਹ ਆ ਕਿ ਉਹਦੀ ਖਬਰ ਫੈਲ ਗਈ।
ਦੂਰ ਤੱਕ ਚਲੇ ਗਈ, ਅਦਰਵਾਈਜ਼ ਉਹ ਨਹੀਂ ਜਾਣੀ ਸੀ। ਸੋਸ਼ਲ ਮੀਡੀਆ ਨੇ ਦੂਰ ਤੱਕ ਪਹੁੰਚਾਤੀ। ਸੋਸ਼ਲ ਮੀਡੀਆ ਨੂੰ ਉਹਦਾ ਕੀ ਫਾਇਦਾ ਹੋਇਆ? ਫੇਸਬੁੱਕ ਜਿਹੜੀ ਇਹਦੀ ਪੇਰੈਂਟ ਕੰਪਨੀ ਮੈਟਾ ਹੈ, ਮੈਟਾ ਨੂੰ ਇਹ ਫਾਇਦਾ ਹੋਇਆ ਕਿ ਉਹਨੂੰ ਉਹਦੇ ਵਿੱਚੋਂ ਪੈਸੇ ਆ ਗਏ, ਐਡਾਂ ਲੱਗ ਗਈਆਂ, ਹੋਰ ਕਿੰਨਾ ਕੁਛ ਆ ਗਿਆ। ਹੁਣ ਇਹ ਮਾਮਲਾ ਦੋਵਾਂ ਦਾ ਫਸ ਗਿਆ। ਮਾਮਲਾ ਇੱਥੇ ਫਸ ਗਿਆ, ਜਿਹੜੀ ਕੈਨੇਡਾ ਦੀ ਸਰਕਾਰ ਇਹ ਜਿਹੜੀ ਤਾਂ ਨਿਊਜ਼ ਗਰੁੱਪ ਜਿਹੜਾ ਇੱਕ ਗਿਆ, ਉਹ ਕਹਿੰਦੇ ਵੀ ਸਾਰਾ ਜ਼ੋਰ ਤੇ ਸਾਡਾ ਲੱਗਿਆ, ਅਸੀਂ ਨਿਊਜ਼ ਲਿਆਂਦੀ, ਲੱਭੀ, ਬਣਾਈ, ਉਹਨੂੰ ਕੀਤਾ, ਰਿਪੋਰਟ ਕੀਤਾ, ਸਾਰਾ ਕੁਝ ਕੀਤਾ। ਜਿਹੜਾ ਫੇਸਬੁੱਕ ਆ ਉਹ ਤੇ ਉਹਨੂੰ ਸਿਰਫ ਸ਼ੇਅਰ ਕਰ ਰਿਹਾ ਨਾ, ਫੇਸਬੁੱਕ ਸਾਨੂੰ ਪੈਸੇ ਦੇਵੇ, ਨਿਊਜ਼ ਏਜੰਸੀ ਨੂੰ ਪੈਸੇ ਦੇਵੇ ਜਿਹੜੀ ਨਿਊਜ਼ ਏਜੰਸੀ ਬਣਾਉਣ ਵਾਲੀ ਆ। ਕੈਨੇਡਾ ਸਰਕਾਰ ਨੇ ਇਹ C18 ਇੱਕ ਬਿੱਲ ਲੈ ਆਂਦਾ ਤੇ ਬਿੱਲ ਲਿਆ ਕੇ ਉਹ ਕਹਿੰਦੇ ਵੀ ਤੁਸੀਂ ਇਹਨਾਂ ਨੂੰ ਪੈਸੇ ਦਿਓ ਜਿਹੜੇ ਮਿਹਨਤ ਕਰਦੇ ਆ, ਜਿਹੜੇ ਕੰਮ ਕਰਦੇ, ਤੁਸੀਂ ਤਾਂ ਸਿਰਫ ਖਬਰ ਨੂੰ ਫੈਲਾ ਹੀ ਰਹੇ ਹੋ। ਇਹ ਤੋਂ ਪਹਿਲਾਂ ਕਿ ਇਹ ਪੇ ਕਰਦੇ, ਜਿਹੜਾ ਮੈਟਾ ਕੰਪਨੀ ਸੀਗੀ, ਜਾਣੀ ਕਿ ਫੇਸਬੁੱਕ ਸੀ, ਇੰਸਟਾਗ੍ਰਾਮ ਤੇ ਫੇਸਬੁੱਕ ਨੂੰ ਜਿਹੜੀ ਓਨ ਕਰਦੀ ਆ, ਉਹ ਕਹਿੰਦੇ ਅਸੀਂ ਦੇਣਾ ਕੁਛ ਨਹੀਂ ਤੁਹਾਨੂੰ, ਦੂਜਾ ਅਸੀਂ ਤੁਹਾਨੂੰ ਆਪਣੀ ਖਬਰ ਪਾਉਣ ਵੀ ਨਹੀਂ ਦੇਣੀ। ਹੁਣ ਤੁਸੀਂ ਅੱਜ ਕੈਨੇਡਾ ਦੇ ਵਿੱਚ ਕੋਈ ਵੱਡੀ ਨਿਊਜ਼ ਗਰੁੱਪ ਜਿਹੜਾ ਕੋਈ ਵੀ ਮੇਨ ਸਟ੍ਰੀਮ ਚੈਨਲ ਲਾ ਲਓ ਜਾਂ ਕੋਈ ਵੀ ਈਵਨ channel ਪੰਜਾਬੀ ਲਾ ਲਓ ਜਾਂ ਕੁਛ ਵੀ ਲਾ ਲਓ, ਇਹ ਕੈਨੇਡਾ ਦੇ ਵਿੱਚ ਫੇਸਬੁੱਕ ਤੇ ਨਹੀਂ ਆਉਂਦੇ, ਨਾ ਇੰਸਟਾਗ੍ਰਾਮ ਦੇ ਉੱਤੇ ਆਉਂਦੇ ਆ। ਜਦੋਂ ਉਹ ਮਤਲਬ ਬਹੁਤੇ ਕੁਛ ਕਿਸੇ ਤਰੀਕੇ ਨਾਲ ਆ ਸਕਦੇ ਆ, ਪਰ ਕਾਨੂੰਨ ਨਹੀਂ ਕਹਿੰਦਾ ਕਿ ਇਹ ਆ ਜਾਣ। ਇਹਦਾ ਮਤਲਬ ਨਿਊਜ਼ ਨਹੀਂ ਆ ਸਕਦੀ, ਹੋਰ ਤੁਸੀਂ Entertainment ਜਾਂ ਕੁਛ ਵੀ ਕਰ ਸਕਦੇ ਆ। ਉਹ ਜਿਹੜਾ ਨਿਊਜ਼ ਦਾ ਕੰਟੈਂਟ ਸੀ, ਇਸ ਕਰਕੇ ਫੇਸਬੁੱਕ ਕਹਿੰਦੇ ਵੀ ਇਹ ਤੋਂ ਪਹਿਲਾਂ ਅਸੀਂ ਤੁਹਾਨੂੰ ਪੈਸੇ ਦਈਏ ਜਾਂ ਅਸੀਂ ਤੁਹਾਡੇ ਤੋਂ ਲਈਏ, ਅਸੀਂ ਤੁਹਾਨੂੰ ਆਉਣ ਹੀ ਨਹੀਂ ਦੇਣਾ। ਉਹਨਾਂ ਨੇ ਬਲੌਕ ਕਰਤਾ। ਗੂਗਲ ਜਿਹੜਾ ਸੀਗਾ, ਉਹਨਾਂ ਨੇ ਸ਼ੁਰੂ ਸ਼ੁਰੂ ਦੇ ਵਿੱਚ ਇਹਦਾ ਵਿਰੋਧ ਕੀਤਾ, ਬਾਅਦ ਦੇ ਵਿੱਚ ਥੋੜਾ ਜਿਹਾ ਸਹਿਮਤ ਹੋ ਗਏ ਤੇ 100 ਮਿਲੀਅਨ ਡਾਲਰ ਦੀ ਡੀਲ ਹੋ ਗਈ ਵੀ ਉਹ ਦੇ ਦੇਣਗੇ। ਹੁਣ ਇੱਕ ਮਨੀ ਤੇ ਕੰਟਰੋਲ ਦਾ ਮੇਨ ਕਨਫਲਿਕਟ ਆ। ਇਹ ਮਾਮਲਾ ਪੁਰਾਣਾ ਆ, ਪਰ ਮਾਰਕ ਕਾਰਨੀ ਵੈਸਟ ਕਲੋਨਾ ਦੇ ਵਿੱਚ ਵਿਜ਼ਿਟ ਕਰ ਰਹੇ ਸੀ ਤੇ ਇਹਨਾਂ ਨੇ ਕਿਹਾ ਕਿ 1 ਬਿਲੀਅਨ ਡਾਲਰ ਜਿਹੜਾ ਉੱਥੇ ਸੌਫਟਵੁੱਡ ਲੰਬਰ ਇੰਡਸਟਰੀ ਦੇ ਲਈ ਜਦੋਂ ਉਹਨਾਂ ਨੇ ਅਨਾਉਂਸਮੈਂਟ ਕੀਤੀ ਤੇ ਉਹਦੇ ਨਾਲ ਹੀ ਉਹਨਾਂ ਨੇ ਜਦੋਂ ਉਹਨਾਂ ਨੂੰ ਆਨਲਾਈਨ ਨਿਊਜ਼ ਐਕਟ ਬਾਰੇ ਪੁੱਛਿਆ ਗਿਆ, ਬਿੱਲ C18 ਬਾਰੇ, ਤੇ ਉਹ ਕਹਿੰਦੇ ਵੀ ਸਰਕਾਰ ਸੋਚ ਰਹੀ ਆ ਡਿਫਰੈਂਟ ਤਰੀਕੇ ਦੇ ਨਾਲ ਵੀ ਅਸੀਂ ਚਾਹੁੰਦੇ ਹਾਂ ਲੋਕਲ ਨਿਊਜ਼। ਹੁਣ ਫੇਸਬੁੱਕ ਦਾ ਫਾਇਦਾ ਤਾਂ ਇਹ ਆ ਨਾ, ਜੇ ਜਿੰਨੇ ਵੱਡੇ ਨਿਊਜ਼ ਚੈਨਲ ਨੇ ਇਹ ਫੇਸਬੁੱਕ ਦੇ ਉੱਤੇ ਜੇ ਹੈਗੇ ਆ ਤੇ ਜ਼ਿਆਦਾ ਲੋਕਾਂ ਤੱਕ ਫੈਲਦੀ ਗੱਲ, ਕੋਈ ਵੀ ਖਬਰ ਹੋਵੇ ਮਿੰਟਾਂ 'ਚ ਫੈਲ ਜਾਂਦੀ ਆ। ਟੀਵੀ ਤੇ ਜਦੋਂ ਉਹਨੇ ਦੇਖਣਾ ਦੇਖਣਾ ਹੀ ਆ, ਫੇਸਬੁੱਕ ਤੋਂ ਸਿੱਧੀ ਫੈਲ ਜਾਂਦੀ ਆ। ਸੋ ਆਨਲਾਈਨ ਨਿਊਜ਼ ਐਕਟ ਨੂੰ ਮੈਟਾ ਜਾਂ ਗੂਗਲ ਵਰਗੀਆਂ ਕੰਪਨੀਆਂ ਨੂੰ ਪੇ ਕਰਨਾ ਪਊਗਾ ਪਬਲਿਸ਼ਰ ਨੂੰ ਜਿਹੜਾ ਕੰਟੈਂਟ ਆਨਲਾਈਨ ਹੈਗਾ ਆ। ਸੋ ਜਿਹੜੇ ਇਹਨਾਂ ਨੇ 2023 ਦੇ ਵਿੱਚ ਬੈਨ ਕਰ ਦਿੱਤੇ ਸੀ ਆਪਣੇ ਪਲੇਟਫਾਰਮ ਤੋਂ, ਗੂਗਲ ਨੇ ਡਿਫਰੈਂਟ ਅਪਰੋਚ ਲਈ ਸੀ, 100 ਮਿਲੀਅਨ ਦੇ ਵਿੱਚ ਜਿੱਦਾਂ ਦੱਸਿਆ ਡੀਲ ਹੋ ਗਈ ਸੀ। ਸੋ ਮੈਟਾ ਕਹਿੰਦੀ ਆ ਕਿ ਇਹਨਾਂ ਨੂੰ ਕੋਈ ਫਾਇਦਾ ਨਹੀਂ ਆ ਨਿਊਜ਼ ਲਿੰਕ ਤੋਂ, ਸੋ ਨਿਊਜ਼ ਜਿਹੜੀ ਸਾਡੇ ਲਈ ਫਾਇਦਾ ਨਹੀਂ ਆ ਤੇ ਉਹ ਅਸੀਂ ਕੋਈ ਉਹਦਾ ਨਹੀਂ ਕੁਝ ਕਰ ਸਕਦੇ। 23 ਦੇ ਵਿੱਚ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਸੀਗੇ, ਉਹਨਾਂ ਨੇ ਆਲੋਚਨਾ ਕੀਤੀ ਸੀ, ਮੈਟਾ ਨੂੰ ਕਿਹਾ ਸੀ ਵੀ ਤੁਸੀਂ ਪ੍ਰੋਫਿਟ ਪਹਿਲਾਂ ਰੱਖਦੇ, ਪਬਲਿਕ ਸੇਫਟੀ ਬਾਅਦ ਵਿੱਚ, ਤੁਸੀਂ ਬਲੌਕ ਹੀ ਕਰਤੀਆਂ ਖਬਰਾਂ, ਵੀ ਇਹਦਾ ਮਤਲਬ ਤੁਹਾਨੂੰ ਮੁਨਾਫਾ ਪਹਿਲਾਂ ਚਾਹੀਦਾ, ਤੁਸੀਂ ਲੋਕਾਂ ਦੀ ਸੇਫਟੀ ਤੇ ਚਾਹੁੰਦੇ ਹੀ ਨਹੀਂ। ਜੇ ਤੁਹਾਡੀ ਕਿਸੇ ਇਲਾਕੇ 'ਚ ਹੜ੍ਹ ਆ ਗਿਆ, ਕਿਤੇ ਅੱਗ ਲੱਗੀ, ਕਿਤੇ ਵੀ ਲੋਕ ਫੇਸਬੁੱਕ ਤੇ ਵਰਤਦੇ ਹੀ ਆ, ਉਹਦੇ ਰਾਹੀਂ ਪਹੁੰਚ ਸਕਦੀ। ਸੋ ਉਹ ਜਿਹੜੀ ਬੰਦ ਕੀਤੀ ਸੀ 23 ਵਿੱਚ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਦੇ ਵੇਲੇ, ਉਹ ਮਾਰਕ ਕਾਰਨੀ ਹੁਣ ਕਹਿੰਦੇ ਵੀ ਅਸੀਂ ਸੋਚ ਰਹੇ ਹਾਂ ਇਹਦੇ ਅਸੀਂ ਇਹਦੇ ਬਾਰੇ ਕੁਝ ਕਰ ਰਹੇ ਹਾਂ। ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੱਡੀ ਤਬਦੀਲੀ ਜਿਹੜੀ ਆ ਉਹ ਹੋ ਜਾਵੇ ਤੇ ਇਹਦੇ ਕਾਫੀ ਹਾਂ ਪੱਖੀ ਨਤੀਜੇ ਜਿਹੜੇ ਆ ਉਹ ਸਾਹਮਣੇ ਆਉਣ ਦੀ ਆਸ ਆ। ਅਗਲੀ ਗੱਲਬਾਤ ਪ੍ਰਧਾਨ ਮੰਤਰੀ ਮਾਰਕ ਕਾਰਨੀ ਬਾਰੇ। ਮਾਰਕ ਕਾਰਨੀ ਦੇ ਪ੍ਰਾਈਮ ਮਿਨਿਸਟਰ ਵਜੋਂ 100 ਦਿਨ ਪੂਰੇ ਹੋ ਗਏ ਆ। 24ਵੇਂ ਪ੍ਰਧਾਨ ਮੰਤਰੀ ਕੈਨੇਡਾ ਦੇ ਬਣੇ ਆ। ਬੜੇ ਪੜ੍ਹੇ ਲਿਖੇ ਬੰਦੇ ਆ, ਬੈਂਕ ਆਫ ਕੈਨੇਡਾ ਦੇ ਗਵਰਨਰ ਰਹੇ, ਬੈਂਕ ਆਫ ਇੰਗਲੈਂਡ ਦੇ ਗਵਰਨਰ ਰਹੇ ਆ, ਇਕਨੋਮਿਸਟ ਨੇ, ਅਰਥ ਸ਼ਾਸਤਰੀ ਨੇ। ਬੜੇ ਮਹੱਤਵਪੂਰਨ ਇਹਨਾਂ ਦੀ ਇਲੈਕਸ਼ਨ ਦੇ ਵਿੱਚ ਵਿਨ ਸੀਗੀ। ਬਹੁਤ ਵੱਡਾ ਵੇਲਾ ਸੀ ਉਹ, ਸਪੈਸ਼ਲੀ ਲਿਬਰਲ ਪਾਰਟੀ ਦੇ ਲਈ, ਜਿਹਦੀ ਸਪੋਰਟ ਇੰਨੀ ਜ਼ਿਆਦਾ ਥੱਲੇ ਚਲੇ ਗਈ ਸੀ ਵੀ ਇੱਕ ਵੇਲਾ ਆ ਗਿਆ ਸੀ, ਲੱਗਦਾ ਸੀ ਇਹਨੂੰ 50 ਸੀਟਾਂ ਵੀ ਨਹੀਂ ਮਿਲਣੀਆਂ ਕੈਨੇਡਾ ਦੇ ਵਿੱਚੋਂ, ਇੰਨੀ ਜ਼ਿਆਦਾ ਬੁਰੀ ਹਾਲਤ ਹੋ ਗਈ ਸੀ। ਪਰ ਜਦੋਂ ਹੀ ਜਿਹੜੇ ਇਹ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਪਾਸੇ ਹਟਦੇ ਆ ਤੇ ਮਾਰਕ ਕਾਰਨੀ ਆਉਂਦੇ ਆ, ਇੱਕ ਵਾਰੀ ਮਤਲਬ ਨਵੀਂ ਐਨਰਜੀ ਸਾਰਿਆਂ ਦੇ ਵਿੱਚ, ਇਹਨਾਂ ਵਰਕਰਾਂ ਦੇ ਵਿੱਚ ਤੇ ਲਿਬਰਲ ਪਾਰਟੀ ਆਫ ਕੈਨੇਡਾ ਦੇ ਵਿੱਚ ਆ ਗਈ ਸੀ ਤੇ ਇਹ ਜਿੱਤ ਗਏ। ਆਪਾਂ ਸਾਰੇ ਉਸ ਗੱਲ ਨੂੰ ਜਾਣਦੇ ਹਾਂ। ਫੇਸ ਫੈਮਿਲੀਅਰ ਸੀਗਾ, ਲੀਡਰਸ਼ਿਪ ਨਵੀਂ ਸੀਗੀ। ਮਾਰਕ ਕਾਰਨੀ ਜਿਹੜੇ ਆ ਪੋਲਿਟਿਕਸ ਦੇ ਲਈ ਕਹਿ ਲਓ ਨਵੇਂ ਸੀਗੇ, ਪਰ ਜਾਣੇ ਜਾਂਦੇ ਹੀ ਇਹਨਾਂ ਦੇ ਬੈਂਕ ਆਫ ਕੈਨੇਡਾ ਦੇ ਗਵਰਨਰ ਵਜੋਂ, ਕਿੱਦਾਂ ਮਤਲਬ ਲੋਕਾਂ ਦਾ ਯਕੀਨ ਇਹਨਾਂ ਦੇ ਵਿੱਚ ਸੀਗਾ। ਦੂਜਾ ਇਹ ਆ ਕਿ ਮਾਰਕ ਕਾਰਨੀ ਨੂੰ ਇਹ ਗੱਲ ਪਤਾ ਸੀ ਕਿ ਜਿਹੜਾ ਕੰਮ ਉਹ ਕਰ ਰਹੇ ਆ, ਜਿਹੜਾ ਰੋਲ ਉਹਨਾਂ ਦਾ ਹੈਗਾ, ਉਹ ਸੌਖਾ ਨਹੀਂ। ਵੱਡੇ ਇਸ਼ੂ ਆ, ਪੋਲੀਟੀਕਲ ਟ੍ਰੇਡ ਵਾਰ ਲੱਗੀ ਹੈ ਇਸ ਵੇਲੇ ਅਮਰੀਕਾ ਦੇ ਨਾਲ, ਉਹਦਾ ਕਰਨਾ ਕੀ ਹੈ। ਜਿਹੜਾ ਕੰਪੇਨ ਮੈਸੇਜ ਇਹਨਾਂ ਦਾ ਬਹੁਤ ਸਟਰੋਂਗ ਸੀ। ਇਹਨਾਂ ਨੇ ਕੰਪੇਨ ਜਿਹੜੀ ਹੈ ਖਾਸ ਤੌਰ ਦੇ ਉੱਤੇ ਕੈਨੇਡਾ ਦੀ ਆਜ਼ਾਦੀ, ਕੈਨੇਡਾ ਦਾ ਅਰਥਚਾਰਾ, ਕੈਨੇਡਾ ਦੀ ਪ੍ਰਭੂਸੱਤਾ, ਕੈਨੇਡਾ ਸਪੈਸ਼ਲੀ ਅਮਰੀਕਾ ਦੇ ਪ੍ਰੈਸ਼ਰ ਦੇ ਥੱਲੇ ਇਹਨੂੰ ਬਚਾ ਕੇ ਕਿੱਦਾਂ ਰੱਖਣਾ, ਉਹਦੇ ਤੇ ਜ਼ੋਰ ਦਿੱਤਾ। ਰੇਡੀਓ ਇੱਕ ਨੇ ਮਾਰਕ ਕਾਰਨੀ ਦੇ ਨਾਲ ਗੱਲਬਾਤ ਕੀਤੀ ਜਦੋਂ ਦੂਜੇ ਦੇ ਨਾਲ, ਰੌਬ ਸਨੋ ਦੇ ਨਾਲ, ਜਿਹੜੀ ਕਾਰਨੀ ਦੇ ਪਹਿਲੇ 100 ਦਿਨ ਜਦੋਂ ਉਹਨਾਂ ਨੇ ਰਿਵਿਊ ਕੀਤੇ ਆ ਤੇ ਉਹ ਜਿਹੜਾ ਉਹਦੇ ਬਾਰੇ ਉਹਨਾਂ ਨੇ ਗੱਲਬਾਤ ਬੜੀ ਡਿਟੇਲ ਦੇ ਵਿੱਚ ਕੀਤੀ ਆ ਕਿ ਕੀ ਇਹਨਾਂ ਨੇ ਕੀਤਾ ਤੇ ਕੀ ਨਹੀਂ ਕੀਤਾ। ਖਾਸ ਤੌਰ ਦੇ ਉੱਤੇ ਜਿਹੜਾ ਐਜ਼ ਅ ਪ੍ਰਾਈਮ ਮਿਨਿਸਟਰ ਇਹਨਾਂ ਦੀ ਸਟਰਗਲ ਆ, ਕੈਨੇਡੀਅਨ ਦੀ ਐਕਸਪੈਕਟੇਸ਼ਨ ਬਹੁਤ ਆ ਇਹਨਾਂ ਤੋਂ, ਕਿਉਂਕਿ ਇਹਨਾਂ ਦੀ ਇਕਨੋਮਿਕਸ ਦੇ ਵਿੱਚ ਤੇ ਲੀਡਰਸ਼ਿਪ ਦੇ ਵਿੱਚ ਮੁਹਾਰਤ ਬਹੁਤ ਰਹੀ, ਵੱਡੇ ਬੰਦੇ ਨੇ, ਲੋਕਾਂ ਨੂੰ ਆਸ ਬਹੁਤ ਆ। ਸੋ ਜਿਹੜਾ 100 ਦਿਨ ਆ, ਇਹਦੇ ਵਿੱਚ ਇਹਨਾਂ ਦਾ ਇੰਪੋਰਟੈਂਟ ਇਸ ਕਰਕੇ ਆ ਕਿ ਇਹਨਾਂ ਨੇ ਇੱਕ ਟੋਨ ਸੈੱਟ ਕਰ ਲਈ ਆ। ਵੱਡਾ ਕੀ ਕਰਨਗੇ 100 ਦਿਨ ਦੇ ਤੋਂ ਬਾਅਦ ਤੇ ਹੁਣ ਯੂਐਸ ਟ੍ਰੇਡ ਟੈਂਸ਼ਨ ਦੇ ਵਿੱਚ ਖਾਸ ਤੌਰ ਦੇ ਉੱਤੇ। ਸੋ ਜੇ ਹੁਣ ਇਹਨਾਂ ਨੂੰ ਮੋਟੇ-ਮੋਟੇ ਰੂਪ ਦੇ ਵਿੱਚ ਇਹ ਦੇਖਿਆ ਜਾਵੇ ਕਿ ਇਹਨਾਂ ਨੇ ਖੱਟਿਆ ਕੀ, ਕੀਤਾ ਕੀ ਇਸ ਵੇਲੇ, 1 ਬਿਲੀਅਨ ਡਾਲਰ ਦਾ ਲੋਨ ਗਰੰਟੀ ਜਿਹੜੀ ਲੌਂਗ ਟਰਮ ਸਪੋਰਟ ਆ ਕੈਨੇਡੀਅਨ ਸੌਫਟਵੁੱਡ ਲੰਬਰ ਇੰਡਸਟਰੀ ਦੇ ਲਈ ਇਹਨਾਂ ਨੇ ਅਨਾਉਂਸ ਕੀਤੀ ਆ, ਕਿਉਂਕਿ ਅਮਰੀਕਾ ਦੀ ਟ੍ਰੇਡ ਦਾ ਪ੍ਰੈਸ਼ਰ ਬਹੁਤ ਆ। ਅੱਜ ਦਾ ਪਹਿਲਾਂ ਜ਼ਿਕਰ ਕੀਤਾ, ਆਨਲਾਈਨ ਨਿਊਜ਼ ਐਕਟ ਦੇ ਬਾਰੇ ਗੱਲ ਕੀਤੀ ਹੈ, C18 ਬਾਰੇ, ਬਿੱਲ C18 ਬਾਰੇ। ਹੋ ਸਕਦਾ ਦੁਬਾਰਾ ਜਿਹੜੀਆਂ ਇਹ ਫੇਸਬੁੱਕ ਵਰਗੀਆਂ ਕੰਪਨੀਆਂ ਦੇ ਨਾਲ ਇਹਨਾਂ ਦੀ ਗੱਲ ਬਣ ਜਾਵੇ। ਅਮਰੀਕਾ ਦੇ ਨਾਲ ਹੁਣ ਜਦੋਂ ਵਪਾਰਕ ਜੰਗ ਹੋਈ ਆ ਤੇ ਉੱਥੇ ਇਹ ਕਾਫੀ ਸਖਤ ਰਹੇ ਆ।
ਇਹਨਾਂ ਦੀ ਪੋਜੀਸ਼ਨ ਇੰਨੀ ਨਰਮ ਨਹੀਂ, ਬਹੁਤ ਸਖਤ ਰਹੀ ਆ ਤੇ ਇਹਨਾਂ ਨੇ ਵਾਅਦਾ ਕੀਤਾ ਕਿ ਜਿਹੜੀ ਕੈਨੇਡਾ ਦਾ ਅਰਥਚਾਰਾ ਆ, ਇਹਦੀ ਜਿਹੜੀ ਆਪਣੀ ਸੋਵਰਨਿਟੀ ਆ, ਇਹਨੂੰ ਅਸੀਂ ਬਚਾ ਕੇ ਰੱਖਾਂਗੇ ਤੇ ਬੈਟਰ ਟਰਮਸ ਦੇ ਉੱਤੇ ਨੈਗੋਸ਼ੀਏਟ ਕਰਾਂਗੇ। ਜਿਹੜੀ ਦੂਜਾ ਖਾਸ ਤੌਰ ਦੇ ਉੱਤੇ ਇਹਨਾਂ ਨੇ ਲਿਬਰਲ ਪਾਰਟੀ ਦੀ ਪਪੂਲੈਰਿਟੀ ਆ, ਉਹਦੇ ਲਈ ਬਹੁਤ ਕੰਮ ਕੀਤਾ, ਸਟੈਬਲਾਈਜ਼ ਕੀਤਾ ਉਹਨੂੰ। ਜਿਹੜਾ ਇੱਕ ਨੈਸ਼ਨਲ ਮੋਮੈਂਟਮ ਬਣਿਆ ਆ, ਮਤਲਬ ਪੋਲਸ ਦੇ ਵਿੱਚ ਇਹ ਥੱਲੇ ਸੀਗੇ, ਜਿੱਤੇ ਆ ਬਿਨਾਂ ਸ਼ੱਕ। 100 ਦਿਨ ਦੇ ਵਿੱਚ ਇਹ ਵੀ ਬਹੁਤ ਵੱਡਾ ਕੰਮ ਆ। ਜਿਹੜੀ ਵਾਈਲਡ ਫਾਇਰ ਐਮਰਜੈਂਸੀ ਰਿਸਪੌਂਸ ਆ, ਉਹਦੇ ਵਿੱਚ ਵਾਈਲਡ ਫਾਇਰ ਦੇ ਵਿੱਚ ਇਵੈਕੂਏਸ਼ਨ ਜਾਂ ਦੂਜਾ ਸਾਰਾ ਕੁਛ ਆ, ਉੱਥੇ ਫੈਡਰਲ ਸਪੋਰਟ ਬਹੁਤ ਦਿੱਤੀ ਆ। ਪ੍ਰੋ ਕਲਾਈਮੇਟ ਇਹਨਾਂ ਦੇ ਮੈਸੇਜ ਨੇ ਬਹੁਤ ਸਾਰੇ। ਜਿਹੜੇ ਇਕਨੋਮਿਕ ਕੌਨਫੀਡੈਂਸ ਆ ਮਾਰਕੀਟ ਦੇ ਵਿੱਚ, ਮਾਰਕ ਕਾਰਨੀ ਦੀ ਬੈਕਗਰਾਉਂਡ ਇੱਕ ਸਾਬਕਾ ਸੈਂਟਰਲ ਬੈਂਕ ਦੇ ਗਵਰਨਰ ਵਾਲੀ ਆ। ਇਹਨੇ ਇਨਵੈਸਟਰ ਦਾ ਕੌਨਫੀਡੈਂਸ ਵਧਾਇਆ ਕਿ ਫਾਈਨੈਂਸ਼ੀਅਲ ਮਾਰਕੀਟ ਦੇ ਵਿੱਚ ਜਿਹੜੀ ਇੱਕ ਵਿਸ਼ਵ ਦੇ ਵਿੱਚ ਇਸ ਵੇਲੇ ਅਨਿਸ਼ਚਿਤਤਾ ਆਰਥਿਕ ਅਨਿਸ਼ਚਿਤਤਾ ਚੱਲ ਰਹੀ ਹੈ, ਉਹਨੂੰ ਲੈ ਕੇ। ਸੋ ਦੁਨੀਆ ਦੇ ਨਾਲ ਇਹਨਾਂ ਦੇ ਰਿਲੇਸ਼ਨ ਕੈਨੇਡਾ ਦੇ ਚੰਗੇ ਕੀਤੇ ਆ। ਸੋ ਜਿਹੜੀ ਸਟੇਬਿਲਿਟੀ ਆ, ਉਹ ਇਸ ਵੇਲੇ ਲਗਾਤਾਰ ਆ ਰਹੀ ਹੈ ਤੇ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਸਾਰਥਕ ਨਤੀਜੇ ਜਿਹੜੇ ਸਾਹਮਣੇ ਜ਼ਰੂਰ ਆਉਣਗੇ। ਅਗਲੀ ਗੱਲਬਾਤ ਸਾਲਮੋਨੈਲਾ ਆਊਟਬ੍ਰੇਕ ਕੈਨੇਡਾ ਦੇ ਵਿੱਚ। 52 ਲੋਕ ਕੈਨੇਡਾ ਦੇ ਵਿੱਚ ਬਿਮਾਰ ਹੋਏ ਆ ਪਿਸਟੈਚੀਓਜ਼ ਤੇ ਜਾਂ ਜਿਹੜੇ ਹੈਗੇ ਆ ਉਹ ਪਿਸਟੈਚੀਓ ਦੇ ਪ੍ਰੋਡਕਟ ਖਾਣ ਦੇ ਨਾਲ, ਜਿਨ੍ਹਾਂ ਦੇ ਵਿੱਚ ਕਿ ਸਾਲਮੋਨੈਲਾ ਦੇ ਨਾਲ ਸੀਗੇ, ਕੰਟੈਮੀਨੇਟਡ ਸੀਗੇ। ਸੋ ਬਹੁਤ ਖਤਰਨਾਕ ਹਾਲਤ ਕਈ ਥਾਵਾਂ ਦੇ ਉੱਤੇ ਬਣੀ ਆ। 9 ਲੋਕਾਂ ਨੂੰ ਹਸਪਤਾਲ ਲੈ ਕੇ ਗਏ ਆ। 52 ਦੇ ਵਿੱਚੋਂ ਜਿਹੜੇ 9 ਹੈਗੇ, ਉਹਨਾਂ ਨੂੰ ਹਸਪਤਾਲ ਦੇ ਵਿੱਚ ਲੈ ਕੇ ਗਏ ਆ ਤੇ ਹਜੇ ਨਹੀਂ ਪਤਾ ਵੀ ਇਹ ਕਿੱਥੋਂ ਦੇ ਸੀਗੇ ਤੇ ਕਿੱਥੇ ਆ, ਕਿਹੜੇ ਪ੍ਰੋਵਿੰਸ ਦੇ ਸੀ। ਕੇਸਸ ਜਿਹੜੇ ਹੋਏ ਆ ਰਿਪੋਰਟ, ਮੈਨੀਟੋਬਾ ਦੇ ਵਿੱਚ 1, ਬ੍ਰਿਟਿਸ਼ ਕੋਲੰਬੀਆ ਦੇ ਵਿੱਚ 2, ਓਨਟਾਰੀਓ ਦੇ ਵਿੱਚ 9, ਕੁਬੈਕ ਦੇ ਵਿੱਚ 39, ਯਾਨੀ ਕਿ 39। ਬਹੁਤੇ ਜਿਹੜੇ ਪੇਸ਼ੈਂਟ ਨੇ ਉਹ ਔਰਤਾਂ ਨੇ। 75% ਇਹ ਬਿਮਾਰ ਲੋਕ ਜਿਹੜੇ ਇਹ ਔਰਤਾਂ ਨੇ ਤੇ ਇਹਨਾਂ ਦੀ ਏਜ 2 ਤੋਂ 99 ਸਾਲ ਦੇ ਵਿਚਕਾਰ ਆ। ਜਿਹੜੇ ਪਿਸਟੈਚੀਓ ਦੇ ਕੁਝ ਬ੍ਰਾਂਡ ਵੇਚੇ ਗਏ ਆ, ਹਬੀਬੀ, ਅਲ ਮੁਖਤਰ ਫੂਡ ਸੈਂਟਰ ਦੇ ਵਿੱਚ ਤੇ ਦੁਬਈ ਦੇ ਜਿਹੜੇ ਸੀਗੇ ਅੰਟੈਰੀਓ ਤੇ ਕੁਬੈਕ ਦੇ ਵਿੱਚ ਜਿਹੜੇ ਇਹ ਪਿਸਤੇ ਵਿਕੇ ਆ, ਉਹਨਾਂ ਨੇ ਜ਼ਿਆਦਾ ਨੁਕਸਾਨ ਕੀਤਾ ਆ। ਕਈ ਆਨਲਾਈਨ ਪ੍ਰੋਡਕਟ ਵਿਕੇ ਆ, ਦੁਬਈ ਪਿਸਟੈਚੀਓ ਜਾਂ ਜਿਹੜੇ ਕਨੈਫ ਮਿਲਕ ਚਾਕਲੇਟ ਬਾਰ, ਇਹ ਆਨਲਾਈਨ ਵੀ ਅਵੇਲੇਬਲ ਆ ਤੇ ਇਹਨਾਂ ਨੂੰ ਉੱਥੇ ਵੀ ਵੇਚਿਆ ਗਿਆ। ਪਬਲਿਕ ਹੈਲਥ ਵਾਰਨਿੰਗ ਸਾਫ਼ ਤੌਰ ਦੇ ਉੱਤੇ ਦਿੱਤੀ ਗਈ ਆ। ਜਿਹੜੇ ਲੋਕ ਨੇ ਸਟੋਰਾਂ ਤੇ ਰੈਸਟੋਰੈਂਟ ਦੇ ਉੱਤੇ ਨੂੰ ਕਿਹਾ ਗਿਆ ਤੁਸੀਂ ਖਾਓ ਨਾ, ਨਾ ਵੇਚੋ ਤੇ ਜਿਹੜੇ ਰੀਕਾਲਡ ਪ੍ਰੋਡਕਟਸ ਨੇ, ਕੋਈ ਵੀ ਚੀਜ਼ ਜਿਹੜੀ ਇਹਨਾਂ ਤੋਂ ਬਣੀ ਆ। ਸੋ ਹੁਣ ਇਹਨਾਂ ਦੇ ਨਾਲ ਕਰਨਾ ਕੀ ਆ? ਉਹ ਕਹਿੰਦੇ ਇਹਨੂੰ ਰੀਕਾਲ ਅਲਰਟ ਦੇਖੋ ਤੇ ਜਾਂ ਤੇ ਇਹਨਾਂ ਨੂੰ ਸਿੱਟ ਦਿਓ ਤੇ ਜਾਂ ਇਹਨਾਂ ਨੂੰ ਸਟੋਰ ਦੇ ਉੱਤੇ ਤੁਸੀਂ ਰਿਟਰਨ ਕਰਿਓ। ਸੋ ਸਾਲਮੋਨੈਲਾ ਇੱਕ ਬੈਕਟੀਰੀਆ ਆ ਜਿਹੜਾ ਬਿਮਾਰ ਕਰਦਾ, ਇਹਦੇ ਨਾਲ ਬੁਖਾਰ ਹੋ ਜਾਂਦਾ, ਉਲਟੀਆਂ ਲੱਗ ਜਾਂਦੀਆਂ, ਢਿੱਡ ਦੁਖਦਾ ਆ, ਡਾਇਰੀਆ ਹੋ ਜਾਂਦਾ, ਤੁਹਾਡਾ ਸਿਰ ਦੁਖਦਾ ਆ। ਇਹ ਜਦੋਂ ਤੁਸੀਂ ਮਤਲਬ ਇਹਦੇ ਨਾਲ ਕੰਟੈਮੀਨੇਟ ਹੁੰਦੇ ਜਾਂ ਇਹਦੇ ਨਾਲ ਤੁਹਾਡਾ ਜੁੜਦੇ ਆ, 6 ਤੋਂ ਲੈ ਕੇ 72 ਘੰਟੇ ਦੇ ਵਿੱਚ ਵਿੱਚ ਆਉਣੇ ਸ਼ੁਰੂ ਆ ਜਾਂਦੇ ਆ। ਜਿਹੜੇ ਬਹੁਤੇ ਲੋਕ ਘਰ ਦੇ ਵਿੱਚ ਹੀ ਠੀਕ ਹੋ ਜਾਂਦੇ, ਏਡੀ ਖਤਰੇ ਵਾਲੀ ਗੱਲ ਨਹੀਂ, ਪਰ ਜਿਹੜੇ ਖਾਸ ਕਰ ਬੱਚੇ ਆ ਜਾਂ ਬਜ਼ੁਰਗ ਆ ਜਾਂ ਪ੍ਰੈਗਨੈਂਟ ਔਰਤਾਂ ਆ ਜਾਂ ਜਿਨ੍ਹਾਂ ਦਾ ਇਮਿਊਨ ਸਿਸਟਮ ਵੀਕ ਆ ਜਾਂ ਮਤਲਬ ਉਹ ਇਹਦੇ ਨਾਲ ਜ਼ਿਆਦਾ ਬਿਮਾਰ ਹੋ ਸਕਦੇ ਆ। ਇਹ ਕਿਸੇ ਵੀ ਮਤਲਬ ਕੰਟੈਮੀਨੇਟਡ ਫੂਡ ਤੋਂ, ਵਾਟਰ ਤੋਂ, ਬੰਦੇ ਤੋਂ ਬੰਦੇ ਤੋਂ ਫੈਲ ਸਕਦਾ ਆ। ਸੋ ਕਈ ਵਾਰੀ ਸਿੰਪਟਮ ਹੁੰਦੇ ਨਹੀਂ, ਕਈ ਵਾਰੀ ਸਿੰਪਟਮ ਬਹੁਤ ਜ਼ਿਆਦਾ ਹੁੰਦੇ ਆ। ਤੇ ਕਾਮਨਲੀ ਜਿਹੜਾ ਰਾ ਜਾਂ ਜਿਹੜਾ ਵੀ ਅਨਕੁਕਡ ਕੋਈ ਮੀਟ ਆ, ਐਗ ਆ, ਪੋਲਟਰੀ ਆ, ਜਾਂ ਬਿਨਾਂ ਧੋਤੇ ਤੁਸੀਂ ਕੋਈ ਫਰੂਟ ਖਾ ਲੈਂਦੇ, ਕੋਈ ਸਬਜ਼ੀਆਂ ਖਾ ਲੈਂਦੇ, ਉਹਨਾਂ ਦੇ ਵਿੱਚ ਹੁੰਦਾ। ਕੁਛ ਕੁਛ ਹਾਲਤਾਂ ਦੇ ਵਿੱਚ ਇਹ ਜਿਹੜਾ ਨਟਸ ਦੇ ਵਿੱਚ ਜਾਂ ਚਾਕਲੇਟਸ ਦੇ ਵਿੱਚ ਹੁੰਦਾ ਆ। ਸੋ ਆਪਣਾ ਹੱਥ ਧੋ ਕੇ ਰੱਖੋ, ਕੁਕਿੰਗ ਜਾਂ ਉਹਨੂੰ ਫੂਡ ਨੂੰ ਪ੍ਰੋਪਰਲੀ ਕੁੱਕ ਕਰੋ ਤਾਂ ਇਹ ਤੋਂ ਬਚਿਆ ਜਾ ਸਕਦਾ ਹੈ। ਅਗਲਾ ਮਾਮਲਾ, ਇੱਕ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ 9 ਸਾਲਾ ਬੱਚੀ ਨੂੰ ਬੁਲੀ ਕੀਤਾ ਗਿਆ। ਉਹਨੇ ਵੀਡੀਓ ਟਿਕਟੌਕ ਦੇ ਉੱਤੇ ਪਾਈ ਆ ਤੇ ਜਿਹੜੀ ਟਿਕਟੌਕ ਤੇ ਇੱਕ ਹੋਰ ਬੱਚਾ ਉਹਨੂੰ ਹਿੱਟ ਕਰ ਰਿਹਾ, ਕਿੱਕ ਮਾਰ ਰਿਹਾ ਤੇ ਉਹਦੇ ਨਾਂ ਦੇ ਨਾਲ ਉਹਨੂੰ ਬੁਲਾ ਰਿਹਾ। ਜਿਹੜੇ ਉਹਨੂੰ ਬੁਲੀ ਕਿਹਾ, ਉਹ ਮਤਲਬ ਇਹ ਕਹਿ ਰਹੀ ਆ ਕਿ "I just want to die." ਮਤਲਬ ਕਿੰਨਾ ਉਹਦੇ ਤੇ ਅਸਰ ਪਿਆ ਹੋਊਗਾ ਕਿ ਉਹ ਬੱਚੀ ਇਹ ਕਹਿ ਰਹੀ ਹੈ ਕਿ ਮੈਂ ਮਰਨਾ ਚਾਹੁੰਦੀ ਹਾਂ। ਉਹਦੇ ਪੇਰੈਂਟਸ ਨੇ ਉਹਦਾ ਨਾਂ ਨਹੀਂ ਸਾਂਝਾ ਕੀਤਾ ਵੀ ਉਹਦੇ ਪਿਤਾ ਕਹਿੰਦੇ ਆ ਕਿ ਨਾ ਇਹ ਖਾ ਰਹੀ ਆ ਤੇ ਰਾਤ ਨੂੰ ਰੋਂਦੀ ਆ ਤੇ ਬਹੁਤ ਉਹ ਚਿੰਤਤ ਨੇ ਇਹਦੀ ਸੇਫਟੀ ਤੇ ਮਾਨਸਿਕ ਸਿਹਤ ਨੂੰ ਲੈ ਕੇ। ਦੂਜੇ ਪਰਿਵਾਰ ਵੀ ਹੁਣ ਬੋਲ ਰਹੇ ਆ, ਘੱਟੋ ਘੱਟ 8 ਹੋਰ ਪਰਿਵਾਰ ਸਾਹਮਣੇ ਆਏ ਆ। ਉਹ ਕਹਿੰਦੇ ਵੀ ਸਾਡੇ ਨਾਲ ਵੀ ਬੱਚਿਆਂ ਨਾਲ ਬੁਲਿੰਗ ਹੋਈ ਆ, ਸਾਨੂੰ ਵੀ ਜਿਹੜੇ ਵੱਡੇ ਬੱਚੇ ਆ ਇੱਥੇ ਜਾਂ ਦੂਜੇ ਬੱਚੇ ਆ ਸਕੂਲ ਦੇ, ਉਹਨਾਂ ਨੇ ਤੰਗ ਕੀਤਾ ਆ। ਕਹਿ ਲਓ ਕਿ ਸਰਵੇ ਦੇ ਵਿੱਚ ਇਹ ਪਤਾ ਲੱਗਿਆ ਕਿ 29 ਸਟੂਡੈਂਟ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ 7ਵੀਂ ਤੋਂ 12ਵੀਂ ਦੇ ਵਿਚਕਾਰ ਬੁਲੀ ਹੁੰਦੇ ਆ ਔਰ ਇਹ ਨੈਸ਼ਨਲ ਐਵਰੇਜ ਨਾਲੋਂ ਕਿਤੇ ਜ਼ਿਆਦਾ ਨੰਬਰ ਦੱਸਿਆ ਜਾ ਰਿਹਾ। ਮਤਲਬ ਜਿਹੜੇ ਕਈ ਥਾਵਾਂ ਦੇ ਉੱਤੇ ਇਹ ਬੁਲਿੰਗ ਹੋਈ ਆ, ਸਮਰ ਦੇ ਵਿੱਚ ਵੀ ਹੋਈ ਆ। ਜਿਹੜੇ ਇਹ ਬੱਚੀ ਦੀ 13 ਸਾਲਾ ਫਰੈਂਡ ਆ, ਉਹਨੂੰ ਹਸਪੀਟਲ ਦੇ ਵਿੱਚ ਵੀ ਲੈ ਕੇ ਗਏ ਆ ਪਹਿਲਾਂ ਉਹਨੂੰ ਮਤਲਬ ਵਰਬਲ ਬੁਲਿੰਗ ਦੇ ਮਾਮਲੇ ਦੇ ਵਿੱਚ। ਜਿਹੜੇ ਮਾਪੇ ਹੁਣ ਇਹ ਸੋਚ ਰਹੇ ਆ ਕਿ ਸਿਸਟਮ ਸਾਰਾ ਕੁਝ ਠੀਕ ਨਹੀਂ ਕਰ ਰਿਹਾ, ਜਿਹੜਾ ਸਕੂਲ ਸਿਸਟਮ ਆ ਉਹਨੂੰ ਇਹਦੇ ਲਈ ਸਮਝਣਾ ਚਾਹੀਦਾ। ਸਕੂਲ ਬੋਰਡ ਕਹਿੰਦਾ ਹੈ ਕਿ ਇਹ ਸਸਪੈਂਡ ਕਰਦੇ ਆ, ਕਾਉਂਸਲਿੰਗ ਕਰਦੇ ਆ, ਪਰ ਅਸੀਂ ਮਤਲਬ ਫਾਲ ਤੋਂ ਪਹਿਲਾਂ ਕੋਈ ਪਾਲਿਸੀ ਦੇ ਵਿੱਚ ਤਬਦੀਲੀ ਨਹੀਂ ਕਰ ਸਕਦੇ। ਸਪੋਰਟ ਗਰੁੱਪ, ਪੁਲਿਸ, MLA ਉਹ ਇਨਵੋਲਵ ਹੋ ਰਹੇ ਆ। ਉਹਦੇ ਬੱਚੇ ਨੇ RCMP ਨੂੰ ਕਿਹਾ ਵੀ ਤੁਸੀਂ ਸਾਡੀ ਮਦਦ ਕਰੋ।
ਸਕੂਲ ਕਾਉਂਸਲਰ ਦੇ ਲਈ, ਸਟਾਫ ਦੇ ਲਈ ਹੋਰ ਕਾਲਸ ਨੇ। ਔਰ 12 ਤੋਂ 17 ਸਾਲਾਂ ਦੇ ਵਿੱਚ ਅਪਰੋਕਸੀਮੇਟਲੀ 71% ਜਿਹੜੇ ਕੈਨੇਡੀਅਨ ਅਡੋਲਸੈਂਟ ਨੇ, ਉਹ ਕਹਿੰਦੇ ਵੀ ਸਾਡੇ ਨਾਲ ਬੁਲਿੰਗ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਹੋਈ ਆ। ਜਿਹੜੇ ਯੂਥ ਹੈਗੇ ਆ, ਜਿਹੜੇ ਬੁਲਿੰਗ ਐਕਸਪੀਰੀਅੰਸ ਕਰਦੇ ਆ, 42% ਕਹਿੰਦੇ ਕਿ ਸਾਡੇ 'ਚ ਮਹੀਨੇ 'ਚ ਹੁੰਦੀ ਹੈ, 58% ਕਹਿੰਦੇ ਕਿ ਸਾਲ ਦੇ ਕਈ ਹਿੱਸਿਆਂ ਦੇ ਵਿੱਚ ਹੁੰਦੀ ਹੈ। ਮਤਲਬ ਕਈ ਵਾਰੀ ਤਾਂ ਬੇਇੱਜ਼ਤੀ ਕੀਤੀ ਜਾਂਦੀ ਆ, ਉਹ ਵੀ ਬੁਲਿੰਗ ਆ, ਕਈ ਵਾਰੀ ਉਹਦੇ ਬਾਰੇ ਰਿਊਮਰ ਫੈਲਾ ਦਿੱਤੇ ਜਾਂਦੇ ਆ ਤੇ ਕਈ ਵਾਰੀ ਜਿਹੜਾ ਉਹਨਾਂ ਨੂੰ ਐਕਟੀਵਿਟੀਜ਼ ਦੇ ਵਿੱਚੋਂ ਕੱਢ ਦਿੱਤਾ ਜਾਂਦਾ। ਔਰ ਹੁਣ ਜਿਹੜੀ ਨਵੀਂ ਸਾਈਬਰ ਬੁਲਿੰਗ ਆਈ ਆ, ਇਹ ਵੀ 25% ਯੂਥ ਕਹਿੰਦੇ ਸਾਡੇ ਨਾਲ ਹੋ ਰਹੀ ਆ। ਸੋ ਇਹ ਇਕੱਲੀ ਪ੍ਰਿੰਸ ਐਡਵਰਡ ਆਈਲੈਂਡ ਦੀ ਘਟਨਾ ਤਾਂ ਹੈਗੀ ਆ ਜਿਹੜੀ ਟਿਕਟੌਕ ਦੇ ਉੱਤੇ ਵਾਇਰਲ ਹੋਈ ਆ, ਪਰ ਕੈਨੇਡਾ ਦੇ ਵਿੱਚ ਸਾਰੇ ਗਰੁੱਪਸ ਦੇ ਵਿੱਚ ਜੇ ਇਸ ਕਿਸਮ ਨਾਲ ਇਹ ਵੱਧ ਰਹੀ ਆ, ਉਹ ਇੱਕ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਆ। ਬੀਸੀ ਦੇ ਵਿੱਚ ਜਿਹੜੇ ਸੀਨੀਅਰਸ ਨੇ, ਜਿਹੜੇ ਬਜ਼ੁਰਗ ਨੇ, ਜਿਨ੍ਹਾਂ ਨੂੰ ਲੌਂਗ ਟਰਮ ਕੇਅਰ ਚਾਹੀਦੀ ਆ, ਉੱਥੇ 2000 ਬੈੱਡਾਂ ਦੀ ਕਮੀ ਆ। 7200 ਲੋਕ ਇਸ ਵੇਲੇ ਵੇਟਿੰਗ ਲਿਸਟ ਤੇ ਆ। ਇਹ ਆਪਾਂ ਪਹਿਲਾਂ ਵੀ ਇੱਕ ਦਿਨ ਇੱਕ ਖਬਰ ਸਾਂਝੀ ਕੀਤੀ ਸੀ ਕਿ ਇੱਕ ਪਰਿਵਾਰ ਨੂੰ ਆਪਣੀ ਮਾਂ ਦੇ ਪ੍ਰਾਈਵੇਟ ਜਾਣ ਦੇ ਲਈ ਕਿੰਨੇ ਖਰਚੇ ਦਾ ਸਾਹਮਣਾ ਕਰਨਾ ਪਿਆ। ਓਨਟਾਰੀਓ ਜਾਂ ਅਲਬਰਟਾ ਦੇ ਵਿੱਚ ਹੋਮ ਕੇਅਰ ਫ੍ਰੀ ਆ, ਉੱਥੇ ਕੋਈ ਪੈਸਾ ਨਹੀਂ ਲੱਗਦਾ। ਬੀਸੀ ਦੇ ਵਿੱਚ $10,000 ਜਿਹੜਾ ਆ ਸਾਲ ਦਾ ਲੱਗਦਾ ਆ, ਭਾਵੇਂ ਤੁਹਾਨੂੰ ਕੋਈ ਆਮਦਨ ਹੈਗੀ ਆ, ਲੋ ਇਨਕਮ ਸੀਨੀਅਰ ਆ ਜਾਂ। ਹੁਣ ਲੋ ਇਨਕਮ ਸੀਨੀਅਰ $10,000 ਸਾਲ ਦਾ ਹੋਮ ਕੇਅਰ ਦੇ ਲਈ ਕਿੱਦਾਂ ਦੇ ਦੂਗਾ? ਔਰ ਉਹ ਹੋਮ ਕੇਅਰ ਜਿਹੜੀ ਓਨਟਾਰੀਓ ਤੇ ਅਲਬਰਟਾ ਦੇ ਵਿੱਚ ਫ੍ਰੀ ਆ। ਸੋ ਰਿਪੋਰਟ ਦੱਸਦੀ ਆ ਕਿ 12-13% ਜਿਹੜੇ ਸੀਨੀਅਰ ਆ, ਉਹ ਕੇਅਰ ਹੋਮ ਦੇ ਵਿੱਚ ਉਹਨਾਂ ਨੂੰ ਉਹ ਘਰ ਦੇ ਵਿੱਚ ਰਹਿ ਸਕਦੇ ਆ ਜੇ ਉਹਨਾਂ ਨੂੰ ਸਪੋਰਟ ਮਿਲ ਜਾਵੇ, ਜਿਹੜਾ ਕਿ ਉਹਨਾਂ ਦੇ ਲਈ ਵੀ ਚੰਗੀ ਆ, ਸਰਕਾਰ ਦੇ ਲਈ ਵੀ ਸਸਤੀ ਆ। ਵੀ ਸਰਕਾਰ ਥੋੜ੍ਹੀ ਜਿਹੀ ਹਿੰਮਤ ਕਰਕੇ ਉਹਨਾਂ ਨੂੰ ਜੇ ਇਹ ਸਪੋਰਟ ਦੇ ਦਿੰਦੀ ਆ, ਔਰ ਹੋਮ ਕੇਅਰ ਸਸਤੀ ਬਹੁਤ ਆ। ਲੱਖ ਡਾਲਰ ਸਾਲ ਦਾ ਕੇਅਰ ਹੋਮ ਦੇ ਵਿੱਚ ਰੱਖਣ ਦੇ ਲਈ ਇੱਕ ਬਜ਼ੁਰਗ ਦਾ ਲੱਗਦਾ, ਜਦੋਂ ਕਿ 10-15 ਹਜ਼ਾਰ ਡਾਲਰ ਸਿਰਫ ਹੋਮ ਕੇਅਰ ਦਾ ਲੱਗਦਾ, ਤੇ ਹੋਮ ਕੇਅਰ ਕਾਸਟ ਸੇਵਿੰਗ ਬਹੁਤ ਆ। ਸਰਕਾਰ ਓਨਾ ਪੈਸਾ ਨਹੀਂ ਖਰਚ ਰਹੀ ਜਿੰਨਾ ਉਹਨੂੰ ਖਰਚਣਾ ਚਾਹੀਦਾ। ਸਰਕਾਰ ਜਿਹੜਾ ਹੋਮ ਕੇਅਰ ਫੰਡਿੰਗ ਆ, ਉਹ ਸਿਰਫ ਮਹਿੰਗਾਈ ਦੇ ਨਾਲ ਜੋੜ ਕੇ ਉਹਨੂੰ ਵਧਾਉਂਦੀ ਆ, ਨਾ ਕਿ ਜਿੰਨੀ ਸੀਨੀਅਰਸ ਦੀ ਪੋਪੂਲੇਸ਼ਨ ਜਾਂ ਜਿੰਨੀ ਕੀਮਤ ਵੱਧ ਰਹੀ ਆ ਉਹਦੇ ਨਾਲ ਜੋੜ ਰਹੀ ਆ। ਬਹੁਤ ਸਾਰੇ ਸੀਨੀਅਰ ਜਿਹੜੇ ਆ, ਉਹਨਾਂ ਨੂੰ ਹੋਮ ਸਪੋਰਟ ਮਿਲਦੀ ਨਹੀਂ। 23 ਦੇ ਵਿੱਚ 61% ਸੀਨੀਅਰ ਨੂੰ ਕੋਈ ਹੋਮ ਕੇਅਰ ਨਹੀਂ ਸੀ ਜਦੋਂ ਉਹ ਕੇਅਰ ਫੈਸਿਲਿਟੀ ਵਿੱਚ ਗਏ ਆ, ਉਹ ਤੋਂ 90 ਦਿਨ ਤੱਕ ਵੀ। ਜਿਹੜਾ 25 ਦੇ ਵਿੱਚ ਡਾਇਰੈਕਟ ਸਪੈਂਡਿੰਗ ਹੋਮ ਕੇਅਰ ਦੇ ਉੱਤੇ 45 ਮਿਲੀਅਨ ਡਾਲਰ ਕੀ ਤੋਂ ਵਧਾ ਕੇ 163 ਮਿਲੀਅਨ 2026-27 ਦੇ ਲਈ ਕੀਤੀ ਗਈ ਹੈ, ਪਰ ਇਹ ਨਹੀਂ ਹੈ ਕਿ ਇਹਦਾ ਜ਼ਿਆਦਾ ਉਹਦਾ ਵਿਸਤਾਰ ਨਹੀਂ ਦਿੱਤਾ ਗਿਆ ਕਿ ਕਿੰਨੀ ਕੇਅਰ ਕਿੱਧਰਲੇ ਪਾਸੇ ਜਾਣੀ ਹੈ। ਸੋ ਜਿਹੜੇ ਲੋਕ ਨੇ ਉਹ ਚਿੰਤਾ ਇਹ ਕਰ ਰਹੇ ਆ ਕਿ ਕੀ ਇਹ ਪੈਸਾ ਸਟਾਫ ਹਾਇਰ ਕਰਨ ਦੇ ਉੱਤੇ ਲਾਇਆ ਜਾਊਗਾ, ਸੀਨੀਅਰ ਦੀ ਕਾਸਟ ਰਿਡਿਊਸ ਹੋਊਗੀ ਜਾਂ ਕੀ ਕੀਤਾ ਜਾਊਗਾ। ਸੋ ਸਿਸਟਮ ਦੇ ਵਿੱਚ ਚੇਂਜ ਕਰਨ ਦੀ ਇੱਕ ਬਹੁਤ ਵੱਡੀ ਮੰਗ ਉੱਠ ਰਹੀ ਹੈ। ਕ੍ਰਿਟਿਕ ਕਹਿੰਦੇ ਕਿ ਸਰਕਾਰ ਨੂੰ ਜਿਹੜਾ ਰੀਅਲ ਸੋਲੂਸ਼ਨ ਦੇ ਲਈ ਕੁਛ ਨਾ ਕੁਛ ਕਰਨਾ ਚਾਹੀਦਾ, ਸਪੈਸ਼ਲੀ ਸੀਨੀਅਰ ਪਾਪੂਲੇਸ਼ਨ ਅਗਲੇ 15 ਸਾਲਾਂ ਦੇ ਵਿੱਚ ਜਿੰਨੀ ਜ਼ਿਆਦਾ ਵੱਧ ਰਹੀ ਆ, ਉਸ ਹਿਸਾਬ ਦੇ ਨਾਲ ਸਰਕਾਰ ਦੇ ਕੋਲ ਰਿਸੋਰਸਸ ਹੈ ਨਹੀਂ ਇਸ ਵੇਲੇ। ਖਾਸ ਕਰ ਜਿਹੜੇ ਬਜ਼ੁਰਗ ਨੇ, ਜਿਨ੍ਹਾਂ ਦੀ ਇਨਕਮ ਬਹੁਤ ਘੱਟ ਆ, ਉਹ ਬਹੁਤ ਸਟਰਗਲ ਕਰ ਰਹੇ ਨੇ। ਮਤਲਬ 65% ਜਿਹੜੇ ਸੀਨੀਅਰਸ ਨੇ ਲਗਭਗ 65,000 ਸਾਲ ਤੋਂ ਘੱਟ ਕਮਾ ਰਹੇ ਆ, ਤੇ ਜਿਹੜੇ 65,000 ਸਾਲ ਤੋਂ ਘੱਟ ਕਮਾ ਰਹੇ ਆ, ਉਹ ਇਹ ਕੇਅਰ ਸਰਵਿਸਿਜ਼ ਅਫੋਰਡ ਹੀ ਨਹੀਂ ਕਰ ਸਕਦੇ। ਸੋ ਜਿਹੜੀ ਇੱਕ ਇਸ ਵੇਲੇ ਮਤਲਬ ਚਾਹੇ ਐਟ ਹੋਮ ਆਪਸ਼ਨਸ ਨੇ, ਚਾਹੇ ਦੂਜੀਆਂ ਨੇ, ਉਹਦੀ ਬਹੁਤ ਸਖਤ ਜ਼ਰੂਰਤ ਆ ਤੇ ਇਹਦਾ ਕਿਸੇ ਨਾ ਕਿਸੇ ਤਰ੍ਹਾਂ ਖਿਆਲ ਰੱਖਣਾ ਚਾਹੀਦਾ। ਜਦੋਂ ਫਿਰ ਵੇਟਿੰਗ ਲਿਸਟ ਆ, ਵੇਟਿੰਗ ਲਿਸਟ ਤੋਂ ਬਾਅਦ ਵਾਰੀ ਨਹੀਂ ਆਉਂਦੀ, ਪਰ ਜੇ ਆਉਂਦੀ ਵੀ ਆ ਤਾਂ ਉਹ ਘਰ ਤੋਂ ਦੂਰ ਆਉਂਦੀ ਆ। ਬਜ਼ੁਰਗ ਭਾਵੇਂ ਲੌਂਗ ਟਰਮ ਕੇਅਰ ਦੇ ਵਿੱਚ ਰਹਿਣਾ ਚਾਹੁੰਦੇ ਆ, ਪਰ ਉਹ ਆਪਣੀ ਕਮਿਊਨਿਟੀ, ਆਪਣੇ ਇਲਾਕੇ ਦੇ ਵਿੱਚ ਰਹਿਣਾ ਚਾਹੁੰਦੇ, ਘਰਦਿਆਂ ਦੇ ਨੇੜੇ ਰਹਿਣਾ ਚਾਹੁੰਦੇ ਆ। ਪਰ ਕਿਉਂਕਿ ਹੁਣ ਵੇਟਿੰਗ ਲਿਸਟ ਹੀ ਇੰਨੀ ਆ ਵੀ ਜਿਹਨੂੰ ਜਿੱਥੇ ਮਿਲਦੀ ਆ ਉੱਥੇ ਚਲਿਆ ਜਾਂਦਾ। ਪ੍ਰਾਈਵੇਟ ਅਵੇਲੇਬਲ ਆ, ਪਰ ਪ੍ਰਾਈਵੇਟ ਮਹਿੰਗੀ ਬਹੁਤ ਆ, ਉਹਨੂੰ ਸਾਰੇ ਅਫੋਰਡ ਨਹੀਂ ਕਰ ਸਕਦੇ। ਇੱਕ ਵੱਡਾ ਮਸਲਾ ਇਸ ਵੇਲੇ ਕੈਨੇਡਾ, ਖਾਸ ਕਰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਬਣਿਆ ਹੋਇਆ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।